हाँ, अंजीर, वॉलनट एंड खजूर।
ਖਜੂਰ, ਅੰਜੀਰ, ਕੋਕੋਨਟ।
वॉलनट्स।
ਵਾਲਨਟ।
मतलब अखरोट।
ਅਖਰੋਟ ਉਹ ਦੇਈਏ ਇਹਨਾਂ ਨੂੰ?
चॉकलेट, हाँ।
ਚਾਕਲੇਟ ਵੀ।
दही नेकलेस मैं किटकैट।
ਕਿਟਕੈਟ ਵੀ, ਠੀਕ। ਉੱਠਦੇ ਨਹੀਂ ਹੁਣ?
उठेंगे, उठाओ कॉम्बिनेशन।
ਇੱਧਰ ਦੇਖ ਅਮਨ, ਪਾਪਾ ਦੀ ਡੈਥ ਹੋ ਗਈ।
मैं पानी पिला दो जल।
ਪਾਣੀ ਪੀਣਾ ਨਹੀਂ ਹੁਣ ਇਹਨਾਂ ਨੇ, ਮੈਂ ਪਿਆਇਆ ਸੀ, ਪੀ ਨਹੀਂ ਹੋਇਆ ਇਹਨਾਂ ਤੋਂ।
ਨਹੀਂ ਹੋਇਆ। ਕਿਹਨੇ ਆਪਰੇਟ ਕੀਤਾ ਉਹਦਾ ਆਪਰੇਸ਼ਨ?
ਡਾਕਟਰ ਰਾਘਵ, ਆਪਣੇ ਡਾਕਟਰ ਤੁਸ਼ਾਰ ਜੀ ਨੇ ਕੀਤਾ। ਇੱਥੇ ਨੇ ਡਾਕਟਰ ਤੁਸ਼ਾਰ ਨਹੀਂ, ਆਪਣੇ ਜਿਹੜੇ ਸੀਨੀਅਰ ਡਾਕਟਰ ਨੇ, ਉਹਨਾਂ ਨੇ ਕੀਤਾ ਸੀ।
ਆਓ। Brain cancer.
ਬਾਪੂ ਜਤਿੰਦਰਪਾਲ ਸਿੰਘ ਜੀ ਵੈਦਵਾਨ ਜੀ ਨੂੰ 21/12/21 ਨੂੰ ਲੈ ਕੇ ਆਏ ਸੀ। ਦਸੰਬਰ ਦਾ ਮਹੀਨਾ ਸੀ। 21, 22, 23, 24, 3 ਸਾਲ ਹੋ ਗਏ ਬਾਪੂ ਜੀ ਨੂੰ ਸਾਡੇ ਕੋਲੇ ਲਗਭਗ। ਉਸ ਟਾਈਮ ਬਾਪੂ ਜੀ ਦੀ ਕੀ ਹਾਲਤ ਸੀ, ਉਹ ਤੁਸੀਂ ਸਾਰਿਆਂ ਨੇ ਦੇਖੀ ਆ। ਭੈਣ ਦੀ ਵੀ ਕੀ ਹਾਲਤ ਸੀ, ਉਹ ਵੀ ਸਾਰਿਆਂ ਨੇ ਦੇਖੀ। ਉਸ ਤੋਂ ਬਾਅਦ ਇੱਕ ਵਾਰੀ ਬਾਪੂ ਘਰੇ ਗੇੜਾ ਮਾਰ ਕੇ ਆਇਆ ਸਾਡੇ ਨਾਲ ਜਾ ਕੇ, ਦੁਬਾਰਾ ਘਰ ਵੀ ਨਹੀਂ ਗਏ ਕਦੇ। ਚੋਰੀ ਹੋ ਗਈ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਪੂ ਜਤਿੰਦਰਪਾਲ ਸਿੰਘ ਜੀ ਬੈਦਵਾਨ ਅਕਾਲ ਚਲਾਣਾ ਕਰ ਗਏ। ਕੱਲ ਰਾਤ ਕਰੀਬ 8, 8:30 ਵਜੇ ਮੈਂ ਬਾਪੂ ਜੀ ਕੋਲੋਂ ਗਿਆ। ਬਾਪੂ ਜੀ ਮੈਨੂੰ ਕਹਿੰਦੇ, ਬੇਟੀ ਨੂੰ ਬੁਲਾ, ਮਿਲਣਾ ਵਾ। ਮੈਂ ਕਿਹਾ, ਬਾਪੂ ਜੀ, ਮੈਂ ਬੁਲਾਉਣਾ ਆ। ਦੇਖਿਓ, ਮਿਲਣਾ, ਮਿਲਾ ਦਿੰਦਾ, ਮਿਲਾ ਆ। ਲਾਸਟ ਆਸ਼ੀਰਵਾਦ ਬਾਪੂ ਦਾ। ਤੁਹਾਡੀਆਂ ਦੁਆਵਾਂ ਬਾਪੂ ਜੀ। ਕਿਵੇਂ ਬਲੀਡਿੰਗ ਹੋਈ? ਮਤਲਬ ਪਤਾ ਨਹੀਂ ਆਖਰੀ ਵਾਰੀ ਆਪਣੀ ਬੇਟੀ ਨਾਲ ਕੀ ਗੱਲ ਕਰਨੀ ਚਾਹੁੰਦਾ ਸੀ ਬਾਪੂ। ਮੈਨੂੰ ਕਹਿੰਦੇ, ਬੇਟੀ ਨੂੰ ਬੁਲਾਇਓ। ਮੈਂ ਕਿਹਾ, ਮੈਂ ਬੁਲਾਉਣਾ ਬਾਪੂ। ਉੱਥੋਂ ਨਾਲ ਹੀ ਅਗਲੇ ਬੈੱਡ ਤੇ ਮਾਤਾ ਕਰਤਾਰ ਕੌਰ ਜ਼ਿਆਦਾ ਢਿੱਲੀ ਸੀਗੀ, ਉਹਦੇ ਨਾਲ ਮੈਂ ਗੱਲੀਂ ਲੱਗ ਗਿਆ। ਜਦ ਨੂੰ ਅਸੀਂ ਬਾਹਰ ਗਏ, ਮੈਂ ਵਿਸਰ ਹੀ ਗਿਆ, ਭੁੱਲ ਹੀ ਗਿਆ ਵੀ ਬਾਪੂ ਨੇ ਕੀ ਕਿਹਾ, ਵੀ ਬਾਪੂ ਨੇ ਆਪਣੀ ਬੇਟੀ ਨੂੰ ਮਿਲਣ ਦੇ ਬਾਰੇ ਗੱਲ ਕਹੀ। ਮੈਂ ਭੁੱਲ ਹੀ ਗਿਆ, ਦਿਮਾਗ 'ਚ ਨਹੀਂ ਰਹੀ। ਪਰ ਅੱਜ ਜਦੋਂ ਮੈਂ ਸਵੇਰਿਓਂ ਉੱਠ ਕੇ 5 ਵਜੇ ਗਰਾਊਂਡ ਗਿਆ, ਉਦੋਂ ਵੀ ਮੈਂ ਹਸਪੀਟਲ ਦੇ ਬਾਹਰ ਦੀ ਗਿਆ।
ਉਦੋਂ ਮੇਰੇ ਧਿਆਨ 'ਚ ਆਈ ਗੱਲ ਫਿਰ, ਮੈਂ ਕਿਹਾ ਯਾਰ ਬਾਪੂ ਨੇ ਰਾਤ ਕਿਹਾ ਸੀ। ਹਜੇ ਤਾਂ ਬਾਹਰ ਗਰਾਊਂਡ 'ਚ ਹੀ ਸੀ, ਸੈਰ ਹੀ ਕਰਦੇ ਸੀ, ਜਦ ਨੂੰ ਫੋਨ ਆ ਗਿਆ ਵੀ ਬਾਪੂ ਬੈਦਵਾਨ ਜੀ ਇੱਕਦਮ ਜ਼ਿਆਦਾ ਢਿੱਲੇ ਹੋ ਗਏ, ਆਈਸੀਯੂ 'ਚ ਲੈ ਆਏ, ਤੁਰ ਗਏ ਬਾਪੂ ਬੈਦਵਾਨ। ਅੱਜ ਡਾਕਟਰ ਸਾਹਿਬ ਨੇ ਕੁਝ ਟੈਸਟ ਲਿਖੇ ਸੀਗੇ ਵੀ ਆਪਾਂ ਟੈਸਟ ਕਰਾਉਣੇ ਆ, ਤੇ ਅੱਜ 9 ਵਜੇ ਜਾਣਾ ਸੀ ਬਾਪੂ ਨੇ ਇੱਥੇ ਔਰੀਸਨ ਹਸਪੀਟਲ ਮਾਇਓ ਦੇ ਵਿੱਚ ਟੈਸਟ ਕਰਾਉਣ। ਬਾਪੂ ਜਤਿੰਦਰਪਾਲ ਸਿੰਘ ਜੀ ਵੈਦਵਾਨ ਜੀ ਨੂੰ 21/12/21 ਨੂੰ ਲੈ ਕੇ ਆਏ ਸੀ। ਦਸੰਬਰ ਦਾ ਮਹੀਨਾ ਸੀ। 21, 22, 23, 24, 3 ਸਾਲ ਹੋ ਗਏ ਬਾਪੂ ਜੀ ਨੂੰ ਸਾਡੇ ਕੋਲੇ ਲਗਭਗ। ਉਸ ਟਾਈਮ ਬਾਪੂ ਜੀ ਦੀ ਕੀ ਹਾਲਤ ਸੀ ਉਹ ਤੁਸੀਂ ਸਾਰਿਆਂ ਨੇ ਦੇਖੀ ਆ। ਭੈਣ ਦੀ ਵੀ ਕੀ ਹਾਲਤ ਸੀ ਉਹ ਵੀ ਸਾਰਿਆਂ ਨੇ ਦੇਖੀ। ਉਸ ਤੋਂ ਬਾਅਦ ਇੱਕ ਵਾਰੀ ਬਾਪੂ ਘਰੇ ਗੇੜਾ ਮਾਰ ਕੇ ਆਇਆ ਸਾਡੇ ਨਾਲ ਜਾ ਕੇ, ਦੁਬਾਰਾ ਘਰ ਵੀ ਨਹੀਂ ਗਏ ਕਦੇ। ਚੋਰੀ ਹੋ ਗਈ ਸੀ ਉਦੋਂ। ਡਾਕਟਰ ਸਾਹਿਬ ਕਹਿੰਦੇ ਪਾਪਾ ਨੂੰ ਹਾਰਟ ਅਟੈਕ ਹੋ ਗਿਆ।
ਹਾਂ, ਆਪਰੇਟਡ ਹੋ ਗਏ। ਦੋਨੋਂ ਆਪਰੇਟਡ, ਕੋਮੇ ਸੁੱਤੇ।
ਕੋਮਾ 'ਚ ਨੇ, ਸੁੱਤੇ ਹੋਏ ਨੇ,
ਆਕਸੀਜਨ ਐਕਸਲ
ਆਕਸੀਜਨ ਹੈ ਨਾ। ਪਾਪਾ ਨੂੰ ਹੱਥ ਲਾ ਕੇ ਦੇਖੋ, ਬੁਲਾਓ, ਉਠਾਓ ਕਿ ਉੱਠੋ।
ਆਕਸਾਈਡ ਆ ਗਈ। ਉਸਨੇ ਕੌਮ ਬਾਬਾ ਦੇ ਸੁੱਤੇ ਸੀ।
ਨਹੀਂ, ਨਹੀਂ, ਉਠਾਓ ਕਿ ਉੱਠੋ,
ਮੇਰਾ ਨਾਮ ਹੋਣਾ ਸੁੱਤਾ ਹੈ।
ਬੁਲਾਓ ਚੰਗੀ ਤਰ੍ਹਾਂ ਨਾਲ, ਹਿਲਾਓ ਕਿ ਉੱਠੋ ਪਾਪਾ, ਚੱਲੀਏ ਬਾਹਰ ਘੁੰਮ ਕੇ ਆਈਏ, ਚਲੋ।
ਨਾਮ
ਕਹੋ ਅਮਨ, ਅਮਨ ਪਾਪਾ ਨੂੰ ਕਹੋ ਚਲੋ ਉੱਠ ਕੋ ਘੁੰਮ ਕੇ ਆਈਏ ਬਾਹਰ।
ਐਸ ਲੋਈ ਤਾਂ ਬਹੁਤ ਸੋਹਣੀ ਹੈ।
ਹੈਂ, ਲੋਈ ਬਹੁਤ ਸੋਹਣੀ ਹੈ, ਠੀਕ ਹੈ।
ਲੋਈ ਤਾਂ ਬਹੁਤ ਸੋਹਣੀ।
ਪੁੱਛੋ ਪਾਪਾ ਨੂੰ ਕਿ ਚੱਲੀਏ ਪਾਪਾ ਘੁੰਮ ਕੇ ਆਈਏ, ਉੱਠੋ, ਉਠਾਓ ਚੰਗੀ ਤਰ੍ਹਾਂ ਨਾਲ, ਉਠਾਓ, ਉੱਠੋ।
ਉੱਠੋ ਬਾਪਾ,
ਕੇ
ਕਮਜ਼ੋਰ ਹੋ ਗਈ। ਰੋਜ਼ ਆਕਸੀਜਨ ਕਿੰਨੀ ਲੱਗ ਰਹੀ?
ਕਮਜ਼ੋਰ ਹੋ ਗਏ? ਹਾਂ,
ਫੁੱਟ ਫੁੱਟ ਆਪਰੇਸ਼ਨ ਹੈ, ਆਪਰੇਸ਼ਨ।
ਕਮਜ਼ੋਰ ਹੋ ਗਏ। ਆਪਰੇਸ਼ਨ ਹੋਇਆ ਸੀ ਨਾ ਜਦੋਂ ਇਹਨਾਂ ਦੀ ਸੱਟ ਲੱਗ ਗਈ ਸੀ ਨਾ, ਸਵੇਰੇ ਵੀ ਹੋਇਆ।
ਅੱਜ ਵੀ ਹੋਇਆ, ਸਵੇਰੇ ਵੀ, ਸਵੇਰੇ ਵੀ ਹੋਇਆ। 6:30, 5:30 ਤੇ।
ਪਾਪਾ ਜੀ ਦੀ ਤੈਨੂੰ ਪਤਾ ਕੀ
ਹਾਂ, ਡੈਫ ਨਹੀਂ ਹੋਈ। ਪ੍ਰੈਜ਼ੀਡੈਂਟ ਐਕਸ, ਪ੍ਰੋਬਲਮ ਐਕਸ, ਪ੍ਰੈਜ਼ੀਡੈਂਟ ਐਕਸ ਹੋਈ।
ਨਹੀਂ? ਅਮਨ ਇੱਧਰ ਦੇਖੋ, ਇੱਧਰ ਦੇਖੋ।
ਇਹ ਕੈਨੇਡਾ ਮਨਾ ਕਰ ਗਏ, ਜਰਮਨੀ ਨੂੰ ਮਨਾ ਕਰ ਗਏ, ਯੂਐਸਏ, ਕੈਨੇਡਾ, ਅਮਰੀਕਾ ਨੂੰ ਮਨਾ, ਬਲੈਕ ਆਫ ਪ੍ਰੈਜ਼ੀਡੈਂਟ ਆਫ ਇੰਡੀਆ।
ਠੀਕ, ਪਾਪਾ ਹੋ ਗਿਆ।
ਨਹੀਂ ਹੋਈ।
ਬੈਦਵਾਨ ਸਾਹਿਬ,
ਠੀਕ ਹੈ।
ਬਾਪੂ ਜੀ, ਬਾਪੂ ਜੀ
ਉਹ ਕਹਿੰਦੇ ਮਸੋ ਮੈਂ, ਮਸੋ ਮੈਂ, ਮਸੋ ਮੈਂ।
ਕੀ ਕਹਿੰਦੇ ਨੇ? ਉਠਾਓ ਫਿਰ ਤੁਸੀਂ, ਹਿਲਾ ਕੇ ਉਠਾਓ ਚੰਗੀ ਤਰ੍ਹਾਂ।
ਪਾਪਾ, ਪਾਪਾ, ਪਾਪਾ ਉਠੋ।
ਪਾਪਾ ਜੀ, ਬਾਪੂ ਜੀ,
There's no electric shock.
ਬੈਦਵਾਨ ਸਾਹਿਬ, ਬੈਦਵਾਨ ਸਾਹਿਬ, ਬੈਦਵਾਨ ਸਾਹਿਬ,
ਆਪਣੇ ਜਲੰਧਰ ਵਿੱਚ ਕਹਿ ਰਹੇ।
ਬਾਪੂ ਜੀ।
DS ਤੱਕ ਆਏ ਹੈ।
ਸਿਰ ਤੇ ਇੱਥੇ ਹੱਥ ਰੱਖ ਕੇ ਪਾਠ ਕਰਦੇ।
ਸਤਨਾਮ, ਸਤਨਾਮ, ਸਤ।
ਪਾਠ ਕਰਦੇ ਜਿੰਨਾ ਆਉਂਦਾ ਤੈਨੂੰ। ਇੱਕ ਓੰਕਾਰ ਸਤਨਾਮ।
ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ। ਨਾਰੀਅਲ, ਬਰਾਊਨ ਕਪਾੜਾ, ਕੋਕੋਨਟ और कैशू नट और ਅੰਜੀਰ, ਵਾਲਨਟ ਐਂਡ ਖਜੂਰ।
ਖਜੂਰ, ਅੰਜੀਰ, ਕੋਕੋਨਟ।
ਵਾਲਨਟਸ।
ਵਾਲਨਟ।
ਮਤਲਬ ਅਖਰੋਟ।
ਅਖਰੋਟ। ਉਹ ਦੇਈਏ ਇਹਨਾਂ ਨੂੰ?
ਚਾਕਲੇਟ, ਹਾਂ।
ਚਾਕਲੇਟ ਵੀ।
ਡੇਰੀ ਮੈਪਲੈਟਸ, ਮੈਂ ਕਿਟਕੈਟ।
ਕਿਟਕੈਟ ਵੀ। ਠੀਕ। ਉੱਠਦੇ ਨਹੀਂ ਹੁਣ?
उठेंगे, उठाओ कॉम्बिनेशन।
ਇੱਧਰ ਦੇਖ ਅਮਨ, ਪਾਪਾ ਦੀ ਡੈਥ ਹੋ ਗਈ।
ਮੈਂ ਪਾਣੀ ਪਿਲਾ ਦੋ ਜਲ।
ਪਾਣੀ ਪੀਣਾ ਨਹੀਂ ਹੁਣ ਇਹਨਾਂ ਨੇ, ਮੈਂ ਪਿਆਇਆ ਸੀ, ਪੀ ਨਹੀਂ ਹੋਇਆ ਇਹਨਾਂ ਤੋਂ।
ਨਹੀਂ ਹੋਇਆ। ਕਿਹਨੇ ਆਪਰੇਟ ਕੀਤਾ ਉਹਦਾ ਆਪਰੇਸ਼ਨ?
ਡਾਕਟਰ ਰਾਘਵ, ਆਪਣੇ ਡਾਕਟਰ ਤੁਸ਼ਾਰ ਜੀ ਨੇ ਕੀਤਾ। ਇੱਥੇ ਨੇ ਡਾਕਟਰ ਤੁਸ਼ਾਰ ਨਹੀਂ ਆਪਣੇ ਜਿਹੜੇ ਸੀਨੀਅਰ ਡਾਕਟਰ ਨੇ, ਉਹਨਾਂ ਨੇ ਕੀਤਾ ਸੀ।
ਆਓ। Brain cancer.
ਅਮਨ, ਪਾਪਾ ਨੂੰ ਕੀ ਹੋ ਗਿਆ?
ਆ ਗਈ ਮੈਂ, ਬਸ ਘੰਟੇ ਕੀ ਪਹੁੰਚ ਚਲੀ ਆ।
ਦੀਦੀ ਦਾ ਫੋਨ ਆ, ਦੀਦੀ ਕਹਿੰਦੇ ਮੈਂ ਆ ਗਈ, ਘੰਟੇ ਚ ਆ ਜਾਣਾ ਦੀਦੀ ਨੇ। ਠੀਕ ਆ?
ਬਸ ਆ ਗਈ, ਆ ਗਈ ਮੈਂ ਘੰਟੇ ਚ ਪਹੁੰਚ ਗਈ ਵੀਰੇ, ਘੰਟੇ ਚ ਆ ਗਏ, ਅਸੀਂ ਨਿਕਲੇ ਹੋਏ ਆ।
ਠੀਕ ਆ ਅਮਨ, ਆ ਦੀਦੀ ਆ, ਦੀਦੀ ਆ।
ਆਉਂਦੀ ਬਾਬਾ, ਮੈਂ ਆਉਂਦੀ ਆਉਂਦੀ ਤੁਹਾਡੇ ਕੋਲ ਹੁਣੇ, ਬਸ ਘੰਟੇ ਚ ਆ ਗਈ। ਠੀਕ ਹੈ, ਫਿਰ ਦੂਜੀ ਕਾਲ ਲਾਓ ਆਉਂਦੀ।
ਡੈਥ ਹੋ ਗਈ ਪਾਪਾ ਦੀ।
Nothing. When uncle is collecting now?
ਹੁਣ ਪਾਪਾ ਜੀ ਨੇ ਕਦੇ ਨਹੀਂ ਆਉਣਾ ਵਾਪਸ।
That is now